ਆਹ ਸੂਟ ਲਿਆ ਸੀਗਾ ਮੈਂ। ਆਹ ਸੂਟ ਲੈਣ ਤੋਂ ਬਾਅਦ ਜਿਹੜਾ ਜੀ ਸੂਟ ਸਾਰੇ ਪਾਸੋਂ ਠੀਕ ਹੈ, ਗਲੇ ਦੇ ਇਸ ਜਗ੍ਹਾ ਤੇ ਰੰਗ ਉਤਰਿਆ ਹੋਇਆ।
ਸਾਡੇ ਤਾਂ ਆਨਲਾਈਨ ਵਾਲੇ ਕਸਟਮਰਸ ਦੇ ਲਈ ਅਸੀਂ ਇਹ ਵੀ ਫੈਸਿਲਿਟੀ ਰੱਖੀ ਹੈ ਕਿ ਤੁਸੀਂ ਆਪਣੇ ਜੋ ਵੀ ਵਾਪਸ ਭੇਜਦੇ ਹੋ ਸਾਡੇ ਕੋਲ, ਅਗਰ ਤੁਹਾਨੂੰ ਡਿਫੈਕਟ ਮਿਲਿਆ ਜਾਂ ਸਾਈਜ਼ ਨਹੀਂ ਠੀਕ ਮਿਲਿਆ, ਤਾਂ ਅਸੀਂ ਮਤਲਬ ਉਹਨਾਂ ਨੂੰ ਰਿਫੰਡ ਵੀ ਕਰਦੇ ਹਾਂ।
ਇਹਨਾਂ ਨੇ ਸੇਲ ਲਾਈ ਸੀ ਕਿ ਸੇਲ 'ਚ ਸੂਟ ਦਿੱਤਾ ਸ਼ੁੱਕਰਵਾਰ ਨੂੰ, ਇੱਥੋਂ ਇੰਨਾ ਕੁ ਰੰਗ ਉਤਰਿਆ, ਫੋਟੋ ਪਾਈ ਹੈ।
ਹੂੰ ਹੂੰ
ਇਹ ਕਹਿੰਦੇ ਇਹਨੂੰ ਧੋ ਦਿਓ। ਮੈਨੂੰ ਇਹ ਚੀਜ਼ ਕਹਿ ਰਹੀ ਕਿ ਧੋਣ ਤੋਂ ਬਾਅਦ ਰੰਗ ਹੋਰ ਉਤਰੇਗਾ, ਚੜ੍ਹੇਗਾ ਤਾਂ ਹੈ ਨਹੀਂ।
ਹੂੰ
ਵੀ ਇਹ ਕਹਿੰਦੇ ਗੰਦਾ ਹੈ। ਮੈਂ ਕਿਹਾ ਜੀ ਗੰਦਾ ਨਹੀਂ, ਰੰਗ ਉਤਰਿਆ ਹੋਇਆ।
ਹੂੰ
ਚਲੋ ਜੀ, ਇਹਨਾਂ ਨੇ ਮੈਨੂੰ ਮਨਾ ਕਰਤਾ ਕਿ ਅਸੀਂ ਕੁਛ ਨਹੀਂ ਕਰ ਸਕਦੇ, ਇਹਨੂੰ ਬਦਲ ਨਹੀਂ ਸਕਦੇ। ਤੇ ਇਹਨਾਂ ਦੀ ਜਿਹੜੀ ਵਾਈਫ ਹੈ ਗਗਨ, ਉਹ ਕਹਿੰਦੀ ਤੁਸੀਂ ਆਪਣੇ ਆਪਣੇ ਖਰਚੇ ਦੁਬਾਰਾ ਭੇਜੋ। ਮੈਂ ਕਿਹਾ ਤੁਹਾਡੇ ਕੋਲ ਪਿਕਅਪ ਦੀ ਸਰਵਿਸ ਹੈਗੀ, ਤੁਸੀਂ ਉਸ ਹਿਸਾਬ ਉਹਦੇ ਨਾਲ ਇਹਨਾਂ ਨੂੰ ਮੰਗਵਾ ਸਕਦੇ
ਹੂੰ
ਉਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਵਾਪਸ ਭੇਜ ਕੇ ਇਹਦਾ ਰਿਫੰਡ ਲੈ ਸਕਦੇ ਹੋ।
ਜੀ।
ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਆਪਣਾ ਬੰਦਾ ਭੇਜੋ।
ਵਾਪਿਸ ਭੇਜਣ ਦੇ ਚਾਰजेस ਕਿਆ ਤੁਸੀਂ ਦੋਗੇ ਜਾਂ ਉਹ ਦਿੰਦੇ ਜੇ ਅਗਰ ਵਾਪਿਸ ਕਰਦੇ?
ਜੇ ਗੱਲ ਉਹੀ ਹੈ, ਜੇ ਡਿਫੈਕਟ ਹੈ ਫਿਰ ਤਾਂ ਸਾਡੀ ਜ਼ਿੰਮੇਵਾਰੀ ਹੈ।
ਤੁਸੀਂ ਮੋਹਾਲੀ ਰਹਿੰਦੇ ਹੋ, ਸੂਟ ਲੁਧਿਆਣੇ ਸੀਗਾ, ਇਹ ਕਿੱਦਾਂ ਮਤਲਬ ਲਿਆ ਤੁਸੀਂ?
ਹੋ। ਆਨਲਾਈਨ ਮੰਗਵਾਇਆ ਸੀ ਜੀ।
ਅੱਛਾ, ਇਹ ਆਨਲਾਈਨ ਦਿਖਾਇਆ ਸੀ ਤੁਹਾਨੂੰ, ਇਹੀ ਸੂਟ ਦਿਖਾਇਆ ਸੀ?
ਸੂਟ ਇਹੀ ਦਿਖਾਇਆ ਸੀ। ਜਿਹੜੀ Punjab Silk Store ਤੋਂ ਇੱਕ ਨਾਮ ਹੈ Facebook 'ਤੇ, ਇਹ ਵੀਡੀਓ ਬਣਾਉਂਦੇ ਨੇ, ਉਹ 'ਚ ਜਿਸ ਤਰ੍ਹਾਂ ਆਨਲਾਈਨ ਸੂਟ ਵੇਚਦੇ ਆ ਉਹ ਕੰਮ।
ਹੂੰ ਹੂੰ
ਵਾਪਿਸ ਭੇਜਣ ਦੇ ਚਾਰजेस ਕਿਆ ਤੁਸੀਂ ਦੋਗੇ ਜਾਂ ਉਹ ਦਿੰਦੇ ਜੇ ਅਗਰ ਵਾਪਿਸ ਕਰਦੇ?
ਗੱਲ ਉਹੀ ਹੈ, ਜੇ ਡਿਫੈਕਟ ਹੈ ਫਿਰ ਤਾਂ ਸਾਡੀ ਜ਼ਿੰਮੇਵਾਰੀ ਹੈ।
ਕੌਣ ਨੇ ਮਾਲਕ ਇਹਦੇ?
ਇਹਨਾਂ ਦੇ ਜਿਹੜਾ ਮਾਲਕ ਉਹ ਗਗਨ ਤੇ ਇੱਕ ਮੇਰੀ ਵਾਈਫ ਹੈ, ਇੱਕ ਉਹਦੀ ਕਦੀ ਮੇਰੀ ਮੰਮੀ ਬੈਠਦੇ ਆ।
ਹੂੰ
ਇੱਕ ਵਾਰ ਇਹਨਾਂ ਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ ਸੀਗਾ, ਮੈਂ ਕਿ ਕਹਿ ਰਿਹਾ ਉਹਨਾਂ ਨੂੰ ਕੁਝ ਵੀ ਉਦੋਂ ਵੀ ਇਹਨਾਂ ਨੇ ਸਲਵਾਰ ਨਹੀਂ ਭੇਜੀ ਸੀ। ਸਲਵਾਰ ਮੇਰੇ ਤੋਂ ਪੈਸੇ ਲੈ ਕੇ ਇਹਨਾਂ ਨੇ ਸਲਵਾਰ ਨਹੀਂ ਭੇਜੀ ਸੀ। 30 ਅਪ੍ਰੈਲ ਨੂੰ ਮੇਰਾ ਜਿਹੜਾ ਕੇਸ ਹੈ ਉਹਦੀ ਪਹਿਲੀ ਸੁਣਵਾਈ 30/4/23 ਨੂੰ ਕੇਸ ਦੀ ਪਹਿਲੀ ਸੁਣਵਾਈ ਹੋਈ ਸੀਗੀ ਜੀ, ਜਿਹੜਾ ਕਿ 24/4/24 ਨੂੰ ਖਤਮ ਹੋਇਆ।
ਹੂੰ ਹੂੰ ਇਹ ਫੈਸਲਾ ਕੀ ਆਇਆ ਕੰਜ਼ਿਊਮਰ ਕਮਿਸ਼ਨ ਮੋਹਾਲੀ ਦਾ?
ਉਹਨਾਂ ਦਾ ਇਹ ਫੈਸਲਾ ਹੈ ਕਿ ਇਹ ਮਹੀਨੇ ਦੇ ਅੰਦਰ ਅੰਦਰ ਜੇ ਬਦਲ ਦਿੰਦੇ ਆ ਤਾਂ ਠੀਕ ਹੈ, ਨਹੀਂ ਤਾਂ ਇਹਨਾਂ ਨੂੰ 5000 ਰੁਪਏ ਜੁਰਮਾਨਾ ਤੇ 1595 ਰੁਪਏ ਦਾ 9% ਉਹ ਜੁਰਮਾਨਾ ਲੱਗੇਗਾ।
ਹੂੰ।
ਤੇ ਉਹਨਾਂ ਨੇ ਕਿਹਾ ਕਿ ਨਹੀਂ ਜੀ, ਅਸੀਂ ਤਾਂ ਹੁਣ ਕੇਸ ਹੀ ਕਰਾਂਗੇ। ਤੇ ਅਸੀਂ ਫਿਰ ਕਿਹਾ ਕਿ ਤੁਹਾਡਾ ਰਾਈਟ ਹੈ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਜੀ, ਬੀਇੰਗ ਅ ਕੰਜ਼ਿਊਮਰ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ, ਬਟ ਤੁਸੀਂ ਅਗਰ ਸੋਲੂਸ਼ਨ ਚਾਹੁੰਦੇ ਹੋ, ਮੈਂ ਸੋਲੂਸ਼ਨ ਤੁਹਾਨੂੰ ਦੇ ਰਿਹਾ ਵਾਂ।
Scroll Punjab ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਇਸ ਵੇਲੇ ਦੀ ਖਬਰ ludhiana ਤੋਂ ਸਾਹਮਣੇ ਆ ਰਹੀ ਹੈ। ਦੱਸਦੇ ਕਿ ludhiana ਦੇ ਵਿੱਚ ਤੁਸੀਂ ਘੁਮਾਰ ਮੰਡੀ ਤਾਂ ਸੁਣਿਆ ਹੀ ਹੈ, ਚੌਂਕ ਬਹੁਤ ਪੁਰਾਣਾ ਚੌਂਕ ਹੈ ਘੁਮਾਰ ਮੰਡੀ, ਔਰ ਅੱਜ ਕੱਲ ਆਨਲਾਈਨ ਬਿਜ਼ਨਸ ਦਾ ਬਹੁਤ ਜ਼ਿਆਦਾ ਟ੍ਰੈਂਡ ਹੋ ਚੁੱਕਿਆ ਹੈ। ਇਸ ਦੇ ਨੂੰ ਧਿਆਨ ਰੱਖਦੇ ਹੋਏ ਤੁਸੀਂ ਦੇਖ ਸਕਦੇ ਹੋ ਅਸੀਂ ਮੌਜੂਦ ਹਾਂ ਇਸ ਟਾਈਮ Punjab Silk Store ਦੇ ਉੱਪਰ।
ਜਿੱਥੇ ਕਿ ਆਨਲਾਈਨ ਜੋ ਬਿਜ਼ਨਸ ਚਲਾਇਆ ਜਾਂਦਾ ਹੈ, ਪਰ ਇੱਕ ਮਾਮਲਾ ਸਾਹਮਣੇ ਆਇਆ। ਦਰਅਸਲ ਆਨਲਾਈਨ ਬਿਜ਼ਨਸ ਦੇ ਵਿੱਚ ਇੱਕ ਲੇਡੀ ਵੱਲੋਂ ਸੂਟ ਖਰੀਦਿਆ ਗਿਆ ਸੀਗਾ, ਆਨਲਾਈਨ ਡਿਲੀਵਰ ਲਈ ਮੰਗਵਾਇਆ ਗਿਆ ਸੀਗਾ, ਆਰਡਰ ਕੀਤਾ ਗਿਆ ਸੀਗਾ। ਜਦ ਉਹ ਸੂਟ ਪਹੁੰਚਦਾ ਉਹਨਾਂ ਦੇ ਘਰ ਮੋਹਾਲੀ ਦੇ ਵਿੱਚ, ਤੇ ਦੱਸਦੇ ਕਿ ਮੋਹਾਲੀ ਦੇ ਵਿੱਚ ਜਦ ਉਸ ਲੇਡੀ ਵੱਲੋਂ ਸੂਟ ਖੋਲ੍ਹਿਆ ਗਿਆ ਤਾਂ ਸੂਟ ਡਿਫੈਕਟਡ ਪੀਸ ਨਿਕਲਿਆ। ਤਾਂ ਦੱਸਦੇ ਕਿ ਉਸ ਲੇਡੀ ਵੱਲੋਂ ਕਿਹਾ ਗਿਆ ਕਿ ਇਸ ਪੀਸ ਨੂੰ ਚੇਂਜ ਕਰਨਾ ਹੈ, ਤਾਂ ਕਿਉਂਕਿ ਆਨਲਾਈਨ ਡਿਲੀਵਰ ਆਰਡਰ ਕੀਤਾ ਸੀਗਾ ਤੇ ਆਨਲਾਈਨ ਡਿਲੀਵਰੀ ਵੀ ਹੋ ਗਈ ਸੀਗੀ। ਔਰ ਦੱਸਦੇ ਕਿ ਇਸ ਤੋਂ ਬਾਅਦ ਆਨਲਾਈਨ ਜੋ ਡਿਲੀਵਰ ਕੀਤਾ ਸੀਗਾ, ਉਸਦੇ ਅਲੱਗ ਚਾਰजेस ਵੀ ਦਿੱਤੇ ਗਏ ਸੀਗੇ ਉਸ ਲੇਡੀਜ਼ ਵੱਲੋਂ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ, ਉਹਨਾਂ ਵੱਲੋਂ ਡਿਮਾਂਡ ਸੀਗੀ ਕਿ ਜੇ ਡਿਫੈਕਟ ਪੀਸ ਹੈ ਤਾਂ ਉਸ ਨੂੰ ਚੇਂਜ ਕੀਤਾ ਜਾਵੇ। ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਕਿਹਾ ਕਿ ਆਨਲਾਈਨ ਹੀ ਚੇਂਜ ਕੀਤਾ ਜਾਵੇ। ਉਸ ਲੇਡੀ ਵੱਲੋਂ ਕਿਹਾ ਗਿਆ ਕਿ ਇਸ ਦੇ ਵੀ ਚਾਰजेस ਜਿਹੜੇ ਹੋਣਗੇ ਉਹ ਪੇ ਕਰ ਦੇਣਗੇ। ਪਰ ਕਿਆ ਹੈ Punjab Silk Store ਦੇ ਉੱਪਰ ਇਹ ਮਾਮਲਾ ਜਿਹੜਾ ਕੀ ਹੈ ਉਹਨਾਂ ਵੱਲੋਂ ਦਰਜ ਕਰਵਾਇਆ ਗਿਆ, ਕੰਪਲੇਂਟ ਕੀਤੀ ਗਈ। ਤਾਂ ਮੋਹਾਲੀ ਦਾ ਕਸਟਮਰ ਹੈ, ਕਿਆ ਗੱਲਬਾਤ ਕਰ ਲੈਣੀ ਅੰਦਰ ਜਾ ਕੇ Punjab Silk Store ਦੇ ਉਹਨਾਂ ਨਾਲ ਕੀ ਗੱਲਬਾਤ, ਇਹ ਜੋ ਸਾਹਮਣੇ ਆਇਆ ਮਾਮਲਾ ਇਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਸਹੀ ਹੈ, ਕਿਉਂਕਿ ਆਨਲਾਈਨ ਬਿਜ਼ਨਸ ਜਿਸ ਹਿਸਾਬ ਨਾਲ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਤਾਂ ਕਾਫੀ ਦਿੱਕਤਾਂ ਦਾ ਸਾਹਮਣਾ ਜੋ ਸਟੋਰਸ ਵਾਲੇ ਉਹਨਾਂ ਨੂੰ ਵੀ ਕਰਨਾ ਪੈਂਦਾ ਤੇ ਕਸਟਮਰਸ ਨੂੰ ਵੀ ਕਰਨਾ ਪੈਂਦਾ। ਇਹ ਕਿੰਨੀ ਕੁ ਗੱਲ ਸੱਚ ਹੈ, ਗੱਲਬਾਤ ਵੀ ਕਰ ਲੈਣੀ ਅੰਦਰ ਜਾ ਕੇ ਔਰ ਕੀ ਹੈ ਪੂਰਾ ਮਾਮਲਾ ਇਹ ਤੁਹਾਡੇ ਤੱਕ ਵੀ ਜ਼ਰੂਰ ਦੱਸਦੇ ਹਾਂ। ਨਾ ਇਸ ਟਾਈਮ ਸਾਡੇ ਨਾਲ Punjab Silk Store ਦੇ ਓਨਰ ਮੌਜੂਦ ਨੇ, ਗੱਲਬਾਤ ਕਰ ਲੈਣੇ ਕੀ ਪੂਰਾ ਮਾਮਲਾ ਹੈ। ਸਰ, ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਤੁਸੀਂ ਪਹਿਲਾਂ ਤਾਂ ਇਹ ਚੀਜ਼ ਪੁੱਛਣਾ ਚਾਹੂੰਗੀ, ਜਿਸ ਤਰ੍ਹਾਂ ਤੁਸੀਂ ਆਨਲਾਈਨ ਡਿਲੀਵਰ ਕਰਦੇ ਹੋ, ਇਹ ਕਿੰਨੇ ਟਾਈਮ ਤੋਂ ਕਰ ਰਹੇ ਹੋ?
ਅਸੀਂ ਕਾਫੀ ਟਾਈਮ ਤੋਂ ਕਰ ਰਹੇ ਹਾਂ, 2014 ਤੋਂ ਕਰ ਰਹੇ ਹਾਂ ਔਨਲਾਈਨ, ਐਂਡ ਕੋਵਿਡ ਤੋਂ ਬਾਅਦ ਜਿਹੜਾ ਡੋਮੈਸਟਿਕ ਮਾਰਕੀਟ 'ਚ ਵੀ ਕਵਰ ਕਰ ਰਹੇ ਹਾਂ।
ਜੀ।
ਪਹਿਲਾਂ ਸਾਡਾ ਇੰਟਰਨੈਸ਼ਨਲ ਸੀਗਾ ਮਾਰਕੀਟ ਸਿਰਫ, ਅਤੇ ਹੁਣ ਡੋਮੈਸਟਿਕ ਮਾਰਕੀਟ ਵੀ ਹੈ।
ਜੀ।
ਉਹਦੇ ਨਾਲ ਸਾਡੇ ਨਾਲ ਕਈ ਕਸਟਮਰਸ ਆਸ-ਪਾਸ ਦੇ ਜਾਂ ਪੈਨ ਇੰਡੀਆ ਦੇ ਜੁੜੇ ਨੇ ਸਾਡੇ।
ਪੂਰੇ Punjab ਭਰ ਦੇ ਵਿੱਚ ਜਾਂ ਬਾਹਰ ਵੀ?
Punjab ਤੋਂ ਬਾਹਰ ਵੀ ਜੀ, Bombay, Kerala, south part of India, west part of India, north east ਵਗੈਰਾ ਸਾਰਾ ਕਵਰ ਹੁੰਦਾ ਜੀ।
ਜੀ।
ਸਾਡੇ ਪਾਰਸਲ ਜਾਂਦਾ
ਸਰ, ਕਿਆ ਸੂਟ ਕਿੰਨੀ ਵਾਰ ਕਸਟਮਰ ਦੀ ਸ਼ਿਕਾਇਤ ਆਈ ਹੈ ਕਿ ਸੂਟ ਡਿਫੈਕਟਡ ਨਿਕਲੇ ਨੇ, ਜਾਂ ਫਸਟ ਕਸਟਮਰ ਹੈ ਸੁਖਵਿੰਦਰ ਜੋ ਮੋਹਾਲੀ ਤੋਂ, ਉਹਨਾਂ ਨੇ ਤੁਹਾਡੀ?
ਨਹੀਂ। ਇਹ ਤਾਂ ਦੇਖੋ ਬਹੁਤ ਕਾਮਨ ਚੀਜ਼ ਹੈ, ਹਰ ਕੋਈ ਸ਼ਾਪਿੰਗ ਕਰਦਾ, ਅਸੀਂ ਵੀ ਕਰਦੇ ਹਾਂ। ਚੀਜ਼ਾਂ ਖਰਾਬ ਵੀ ਨਿਕਲਦੀਆਂ ਨੇ, ਓਵਰ ਸਾਈਜ਼ ਵੀ ਹੁੰਦੀਆਂ ਨੇ, ਅੰਡਰ ਸਾਈਜ਼ ਵੀ ਹੁੰਦੀਆਂ ਨੇ, ਅਤੇ ਇੱਕ ਕਾਮਨ ਪੈਟਰਨ ਹੈ।
ਜੀ।
ਦੁਕਾਨ 'ਤੇ ਤੁਸੀਂ ਲੈ ਕੇ ਆਉਂਦੇ ਹੋ, ਚੀਜ਼ ਚੇਂਜ ਹੋ ਜਾਂਦੀ ਹੈ, ਹਰ ਇੱਕ ਦੀ ਪਾਲਿਸੀ ਹੁੰਦੀ ਹੈ। ਮੋਸਟ ਆਫ the customers ਜਾਂ ਜਿਹੜੇ ਦੁਕਾਨਦਾਰ ਨੇ ਉਹ ਸਿਰਫ ਚੇਂਜ ਕਰਦੇ ਨੇ। ਸਾਡੇ ਤਾਂ ਔਨਲਾਈਨ ਵਾਲੇ ਕਸਟਮਰਸ ਦੇ ਲਈ ਅਸੀਂ ਇਹ ਵੀ ਫੈਸਿਲਿਟੀ ਰੱਖੀ ਹੈ ਕਿ ਤੁਸੀਂ ਆਪਣੇ ਜੋ ਵੀ ਵਾਪਿਸ ਭੇਜਦੇ ਹੋ ਸਾਡੇ ਕੋਲ, ਅਗਰ ਤੁਹਾਨੂੰ ਡਿਫੈਕਟ ਮਿਲਿਆ ਜਾਂ ਸਾਈਜ਼ ਨਹੀਂ ਠੀਕ ਮਿਲਿਆ, ਤਾਂ ਅਸੀਂ ਮਤਲਬ ਉਹਨਾਂ ਨੂੰ ਰਿਫੰਡ ਵੀ ਕਰਦੇ ਹਾਂ, ਉਹਨਾਂ ਨੂੰ ਪੇ ਬੈਕ ਕਰਦੇ ਹਾਂ ਕਿ ਆਹ ਲਓ ਜੀ ਰਿਫੰਡ। ਕਈ ਕੇਸਿਸ 'ਚ ਤਾਂ
ਮੋਹਾਲੀ ਵਾਲੇ ਕਸਟਮਰ ਦਾ ਕੀ ਮਾਮਲਾ ਹੈ ਤੁਹਾਡੇ ਨਾਲ? ਕਿਉਂਕਿ ਜੋ ਸੁਖਵਿੰਦਰ ਮੈਮ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਸੂਟ ਤੁਹਾਡੀ Punjab Silk Store ਤੋਂ ਆਰਡਰ ਕੀਤਾ ਸੀਗਾ ਮੋਹਾਲੀ, ਤਾਂ ਉਹਨਾਂ ਦਾ ਸੂਟ ਡਿਫੈਕਟ ਨਿਕਲਿਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਚੇਂਜ। ਕਿਆ ਤੁਸੀਂ ਜੋ ਆਪਣਾ ਚੇਂਜ ਕਰਨਾ ਹੁੰਦਾ ਸੂਟ, ਕਿਆ ਤੁਸੀਂ ਉਹ ਵੀ ਪਿਕਅਪ ਕਰਦੇ ਹੋ ਤਾਂ ਬਾਅਦ ਦੇ ਵਿੱਚ ਚੇਂਜ ਕਰਕੇ ਦਿੰਦੇ ਹੋ ਆਨਲਾਈਨ ਡਿਲੀਵਰ ਜਾਂ ਫਿਰ ਕਿਸ ਤਰ੍ਹਾਂ?
ਨਹੀਂ ਮੈਮ, ਪਹਿਲਾਂ ਕੋਵਿਡ ਦੇ ਟਾਈਮ 'ਚ ਜਦੋਂ ਸੀਗਾ ਨਾ ਕਿ ਕੁਆਰੰਟਾਈਨ ਰਹਿਣਾ ਪੈਂਦਾ ਸੀ ਹਰੇਕ ਨੂੰ, ਤਾਂ ਸਾਨੂੰ ਕੋਰੀਅਰ ਕੰਪਨੀਜ਼ ਨੇ ਕਿਹਾ ਸੀ ਕਿ ਤੁਸੀਂ ਜਿੱਦਾਂ ਡਿਲੀਵਰੀ ਦੀ ਸਰਵਿਸ ਹੈ, ਉੱਦਾਂ ਹੀ ਰਿਟਰਨ ਪਿਕਅਪ ਦੀ ਵੀ ਸਰਵਿਸ ਲਓ, ਕਿਉਂਕਿ ਗੌਰਮੈਂਟ ਨੇ ਸਾਡੇ ਲਈ ਨੋਰਮਸ ਫਿਕਸ ਕੀਤੇ ਨੇ ਕਿ ਕਸਟਮਰ ਆ ਨਹੀਂ ਸਕਦਾ ਤੁਹਾਡੀ ਜਗ੍ਹਾ 'ਤੇ, ਬਟ ਪਾਰਸਲਸ ਡਿਲੀਵਰ ਹੋ ਰਹੇ ਸੀ ਕੋਵਿਡ ਦੇ ਟਾਈਮ 'ਚ।
ਹੂੰ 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 ਜੀ। ਹੂੰ
ਅਤੇ ਉਦੋਂ ਸਾਡੇ ਕੋਲ ਕੁਛ ਟਾਈਮ ਦੇ ਲਈ ਇਹ ਸਰਵਿਸ ਸੀਗੀ ਕਿ ਅਸੀਂ ਘਰੋਂ ਕੋਰੀਅਰ ਵਾਲਿਆਂ ਨੂੰ ਹੀ ਭੇਜਦੇ ਸੀਗੇ।
ਹੂੰ
ਫੋਰ ਐਗਜ਼ਾਮਪਲ, ਖਰੜ ਦੇ ਜਾਂ ਮੋਹਾਲੀ ਦਾ ਕੋਈ ਕਸਟਮਰ ਹੈ, ਉੱਥੇ ਦਾ ਆਸ-ਪਾਸ ਦਾ ਜਿਹੜਾ ਕੋਰੀਅਰ ਸੈਂਟਰ ਹੈ, ਉਹ ਉਹਨਾਂ ਦੇ ਘਰੋਂ ਜਾ ਕੇ ਪਿਕ ਕਰਕੇ ਲਿਆਉਂਦਾ ਸੀ, ਫਿਰ ਸਾਨੂੰ ਦਿੰਦਾ ਸੀ।
ਹੂੰ
ਮਤਲਬ ਉਹ ਹਾਰਡਲੀ 3-4 ਮਹੀਨੇ ਦੀ ਸਰਵਿਸ ਸੀਗੀ ਜਿਹੜੇ ਉਦੋਂ ਸਾਨੂੰ ਮਿਲੀ ਸੀਗੀ, ਅਤੇ ਹੁਣ ਉਸ ਤੋਂ ਬਾਅਦ ਉਹ ਸਰਵਿਸ ਸਾਡੇ ਕੋਲ ਨਹੀਂ ਹੈਗੀ।
ਹੂੰ ਜੀ। ਜੀ।
ਅਤੇ ਉਹ ਬਟ ਕਸਟਮਰ ਦੇ ਮਾਇੰਡ 'ਚ ਇਹ ਸੀਗਾ ਕਿ ਇਹ ਰਿਵਰਸ ਪਿਕਅਪ ਕਰਾਉਣ।
ਹੂੰ
ਅਸੀਂ ਉਹਨਾਂ ਨੂੰ ਕਈ ਵਾਰੀ ਰਿਕੁਐਸਟ ਵੀ ਕੀਤੀ ਕਿ ਹੁਣ ਨਹੀਂ, ਉਹ ਸਰਵਿਸ ਨਹੀਂ ਹੈਗੀ, ਤੁਸੀਂ ਆਪਣੇ ਆਸ-ਪਾਸ ਦੇ ਕਿਸੇ ਕੋਰੀਅਰ ਵਾਲਿਆਂ ਨੂੰ ਭੇਜ ਦਿਓ, ਉਹਨਾਂ ਨੂੰ ਦੇ ਦਿਓ, ਫਿਰ ਉਹ ਸਾਨੂੰ ਦੇ ਦੇਣ ਅਤੇ ਤੁਹਾਨੂੰ ਤੁਰੰਤ ਨਾਲ ਹੀ ਰਿਫੰਡ ਦੇ ਦਾਂਗੇ ਅਸੀਂ।
ਜੀ। ਹੂੰ
ਅਤੇ ਬਟ ਉਹ ਮਤਲਬ ਥੋੜ੍ਹੇ ਜਿਹੇ ਸਟਬਨ ਹੋ ਗਏ ਸੀ ਕਿ ਨਹੀਂ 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 ਨਹੀਂ, ਤੁਸੀਂ ਪਿਕਅਪ ਕਰਾਓ, ਤੁਸੀਂ ਪਿਕਅਪ ਕਰਾਓ।
ਹੂੰ
ਅਤੇ ਕਾਫੀ ਇਸ ਚੀਜ਼ ਦੇ ਪਿੱਛੇ ਉਹਨਾਂ ਦੇ ਨਾਲ ਮਤਲਬ ਕਨਵਰਸੇਸ਼ਨਸ ਹੋਈਆਂ, ਸਾਡੇ ਕੋਲ ਚੈਟ ਵੀ ਹੈਗੀਆਂ ਨੇ। ਮਤਲਬ
ਕੰਜ਼ਿਊਮਰ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਕੇਸ ਰਿਗਾਰਡਿੰਗ?
ਉਹਨਾਂ ਨੇ ਹਾਂਜੀ ਸਾਨੂੰ ਭੇਜੀ ਸੀ, ਲੈਟਰ ਭੇਜੀ ਸੀ, ਅਤੇ ਅਸੀਂ ਆਪਣੇ ਵੱਲੋਂ ਵੀ ਉਹਨਾਂ ਨੂੰ ਰਿਪਲਾਈ ਬੈਕ ਕੀਤਾ, ਉਹਨਾਂ ਨੂੰ ਅਸੀਂ ਕੰਟੈਕਟ ਕੀਤਾ ਕਿ ਮੈਮ, ਤੁਸੀਂ ਉਹਨੂੰ ਰਿਟਰਨ ਭੇਜ ਕੇ ਤੁਸੀਂ ਲੈ ਸਕਦੇ ਹੋ ਰਿਫੰਡ।
ਹੂੰ ਹੂੰ
ਅਤੇ ਉਹਨਾਂ ਨੇ ਕਿਹਾ ਕਿ ਨਹੀਂ ਜੀ, ਅਸੀਂ ਤਾਂ ਹੁਣ ਕੇਸ ਹੀ ਕਰਾਂਗੇ।
ਜੀ।
ਅਤੇ ਅਸੀਂ ਫਿਰ ਕਿਹਾ ਕਿ ਤੁਹਾਡਾ ਰਾਈਟ ਹੈ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਜੀ, ਬੀਇੰਗ ਅ ਕੰਜ਼ਿਊਮਰ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ, ਬਟ ਤੁਸੀਂ ਅਗਰ ਸੋਲਿਊਸ਼ਨ ਚਾਹੁੰਦੇ ਹੋ, ਮੈਂ ਸੋਲਿਊਸ਼ਨ ਤੁਹਾਨੂੰ ਦੇ ਰਿਹਾ ਵਾਂ, ਬਟ ਤੁਸੀਂ ਸਿਰਫ ਟਸਲ ਚਾਹੁੰਦੇ ਹੋ, ਬਟ ਉਹ ਤੁਹਾਡੀ ਵਿਸ਼ ਆ, ਮਤਲਬ ਅਗਰ ਤੁਸੀਂ ਟਸਲ ਚਾਹੁੰਦੇ ਹੋ ਤਾਂ ਇਸ ਤੋਂ ਉੱਪਰ ਤਾਂ ਅਸੀਂ ਕੁਝ ਕਰ ਨਹੀਂ ਸਕਦੇ ਸੀਗੇ।
ਜੀ। ਹੂੰ ਜੀ। ਹੂੰ ਇਹ ਹੁਣ ਕੋਰਟ ਵੱਲੋਂ ਵੀ ਫੈਸਲਾ ਸੁਣਾਇਆ ਗਿਆ ਕਿ ਜੇਕਰ ਤੁਸੀਂ ਉਹਨਾਂ ਦੀ ਪੇਮੈਂਟ ਨਹੀਂ ਕਰਦੇ ਹੋ ਜਾਂ ਫਿਰ ਪੇਮੈਂਟ ਤੋਂ ਇਲਾਵਾ ਵੀ ਤੁਹਾਨੂੰ ਇੰਟਰਸਟ ਵੀ ਦੇਣ ਨੂੰ ਕਿਹਾ ਗਿਆ ਉਹਨਾਂ ਵੱਲੋਂ।
ਨਹੀਂ, ਸਾਨੂੰ ਤਾਂ ਐਜ਼ ਸੱਚ ਕੁਝ ਵੀ ਨਹੀਂ ਨੋਟੀਫਿਕੇਸ਼ਨ ਆਇਆ।
ਇਸ ਦੀ ਇੱਕ ਕਾਪੀ ਵੀ ਸਾਡੇ ਕੋਲ, PDF file ਵੀ ਹੈਗੀ ਹੈ ਸਾਡੇ ਕੋਲ, ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਓਕੇ, ਦੇਖੋ, ਮੈਂ ਤਾਂ ਅਗਰ ਜੇ ਕੋਰਟ ਕਹਿ ਰਿਹਾ ਵਾ, that means ਕਿ ਕੋਰਟ ਦੇ ਡਿਸੀਜਨਸ ਨੇ, ਇਹ ਕੋਰਟ ਵੱਲੋਂ ਹੀ ਸੁਣੇ ਜਾਣਗੇ, ਫਿਰ ਅਸੀਂ ਜਾ ਕੇ ਸੁਣਾਂਗੇ।
ਜੀ। ਹੂੰ
If something like that happens ਤਾਂ ਅਸੀਂ ਇੱਕ ਲਾਅ ਅਬਾਈਡਿੰਗ ਸਿਟੀਜ਼ਨ ਆ, ਅਸੀਂ ਸਭ ਕੁਝ ਕਰਨ ਨੂੰ ਤਿਆਰ ਆ।
ਜੀ।
ਬਟ ਮੈਂ ਉਹਨਾਂ ਨੂੰ ਆਲਰੇਡੀ ਕਹਿ ਚੁੱਕਿਆ ਕਿ ਅਸੀਂ ਕਰਨ ਨੂੰ ਤਿਆਰ ਆ, ਤੇ ਫਿਰ ਉਸ ਚੀਜ਼ ਦਾ ਕੋਈ ਹੋਰ ਜ਼ਿਆਦਾ ਐਲਾਬੋਰੇਟ ਕਰਨ ਦਾ ਕੋਈ ਸੈਂਸ ਨਹੀਂ ਬਣਦਾ।
ਬਿਲਕੁਲ। ਸਰ, ਪਹਿਲਾਂ ਵੀ ਕਦੀ ਹੋਇਆ ਕਿ ਜੋ ਤੁਸੀਂ ਆਨਲਾਈਨ ਡਿਲੀਵਰ ਕੀਤੇ ਨੇ, ਆਨਲਾਈਨ ਪਾਰਸਲ ਕਿਤੇ ਭੇਜਿਆ ਤਾਂ ਉਹ ਸੂਟ ਡਿਫੈਕਟ ਨਿਕਲੇ ਨੇ?
ਬਹੁਤ ਕਾਮਨ ਚੀਜ਼ ਆ ਮੈਮ ਇਹ ਤਾਂ।
ਸੋ ਆਪਾਂ ਗੱਲ ਕਰ ਰਹੇ ਸੀ ਕਿ ਤੁਸੀਂ ਕਿਹਾ ਕਿ ਜੇਕਰ ਬੰਬੇ ਡਿਲੀਵਰੀ ਹੁੰਦੀ ਹੈ, ਆਨਲਾਈਨ ਡਿਲੀਵਰ ਕਰਦੇ ਹੋ, ਕਿ ਅਗਰ ਉਧਰ ਸੂਟ ਡਿਫੈਕਟ ਨਿਕਲ ਆਉਂਦਾ ਹੈ ਉਸ ਪੀਸ ਦੇ ਵਿੱਚ, ਕਿਆ ਉਹ ਕਸਟਮਰ ਵਾਪਿਸ ਆ ਕੇ ਤੁਹਾਨੂੰ ਚੇਂਜ ਕਰਵਾ ਕੇ ਜਾਏਗਾ? ਕਿਸ ਤਰ੍ਹਾਂ ਤੁਸੀਂ ਉਸ ਚੀਜ਼ ਨੂੰ ਮੈਨੇਜ ਕਰਦੇ ਹੋ?
ਉਹਦੇ ਲਈ ਵੀ ਕਸਟਮਰ ਨੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਸਾਡਾ ਕਸਟਮਰ ਕੇਅਰ ਬਣਿਆ ਹੋਇਆ, ਕਸਟਮਰ ਉਹਦੇ 'ਤੇ ਮੈਸੇਜ ਕਰਦਾ, ਅਸੀਂ ਕਸਟਮਰ ਨੂੰ ਗਾਈਡ ਕਰਦੇ ਹਾਂ ਕਿ ਤੁਹਾਡੇ ਆਸ-ਪਾਸ ਜਿਹੜਾ ਵੀ ਕੋਰੀਅਰ ਪਾਰਟਨਰ ਹੈਗਾ, ਭਾਵੇਂ DTDC ਹੈ, ਭਾਵੇਂ ਡਿਲੀਵਰੀ ਹੈ, ਭਾਵੇਂ ਇੰਡੀਅਨ ਪੋਸਟ ਹੈ, ਤੁਸੀਂ ਉਹਦੇ ਥਰੂ ਭੇਜ ਦਿਓ, ਸਾਡੇ ਕੋਲ ਪਾਰਸਲ ਰਿਸੀਵ ਹੋਏਗਾ, ਅਸੀਂ ਨਾਲ ਦੇ ਨਾਲ ਤੁਹਾਨੂੰ ਰਿਫੰਡ ਦੇ ਦਾਂਗੇ।
ਹੂੰ ਜੀ। ਹੂੰ ਤੇ ਉਸ ਦੀ ਪੇਮੈਂਟ ਕੌਣ ਕਰਦਾ, ਤੁਸੀਂ ਜਾਂ ਫਿਰ ਕਸਟਮਰ?
ਅਗਰ ਡਿਫੈਕਟ ਹੁੰਦਾ ਤਾਂ ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਅਸੀਂ ਪੇ ਕਰਦੇ ਹਾਂ। ਅਗਰ ਪਸੰਦ ਨਹੀਂ ਆਉਂਦਾ ਕਸਟਮਰ ਨੂੰ, ਫਿਰ ਕਸਟਮਰ ਬੇਅਰ ਕਰਦਾ ਉਸ ਚੀਜ਼।
ਜੀ। ਸਰ, ਮੋਹਾਲੀ ਵਾਲਾ ਕੀ ਮਾਮਲਾ, ਜੋ ਸੁਖਵਿੰਦਰ ਮੋਹਾਲੀ ਤੋਂ ਲੇਡੀ ਹੈ, ਉਸਨੇ ਤੁਹਾਡੇ ਤੋਂ ਸੂਟ ਲਿੱਤਾ ਤੇ ਉਸ ਤੋਂ ਬਾਅਦ ਉਸਨੂੰ ਉਸਦੇ ਸੂਟ ਵਿੱਚ ਤੁਹਾਨੂੰ ਉਸਨੇ ਕਿਹਾ ਕਿ ਪਸੰਦ ਦੀ ਗੱਲ ਨਹੀਂ ਹੈ, ਉਸ ਦੇ ਵਿੱਚ ਪ੍ਰੋਬਲਮ ਨਿਕਲੀ, ਤਾਂ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਸ ਨੂੰ ਕਿਉਂ ਨਹੀਂ ਮੈਨੇਜ ਕੀਤਾ ਤੁਸੀਂ?
ਉਹਦੇ ਵਿੱਚ ਵੀ ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਵਾਪਸ ਭੇਜ ਕੇ ਇਹਦਾ ਰਿਫੰਡ ਲੈ ਸਕਦੇ ਹੋ।
ਜੀ।
ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਆਪਣਾ ਬੰਦਾ ਭੇਜੋ।
ਵਾਪਿਸ ਭੇਜਣ ਦੇ ਚਾਰजेस ਕਿਆ ਤੁਸੀਂ ਦੋਗੇ ਜਾਂ ਉਹ ਦਿੰਦੇ ਜੇ ਅਗਰ ਵਾਪਿਸ ਕਰਦੇ?
ਜੇ ਗੱਲ ਉਹੀ ਹੈ, ਜੇ ਡਿਫੈਕਟ ਹੈ ਫਿਰ ਤਾਂ ਸਾਡੀ ਜ਼ਿੰਮੇਵਾਰੀ ਹੈ। ਅਗਰ ਬਿਲਕੁਲ ਪਸੰਦ ਨਹੀਂ ਆਇਆ ਤਾਂ ਉਹਨਾਂ ਦੀ ਹੁੰਦਾ ਵਾ ਕਿ ਉਹ ਰਿਟਰਨ ਜਿਹੜਾ।
ਉਸ ਸੂਟ ਦੇ ਵਿੱਚ ਡਿਫੈਕਟ ਸੀਗਾ ਤੇ ਫਿਰ ਉਸ ਮੈਮ ਵੱਲੋਂ ਤੁਹਾਡੇ ਤੇ ਜੋ ਵੀ ਹੈ ਕੇਸ ਕੰਜ਼ਿਊਮਰ ਕੋਰਟ ਦੇ ਵਿੱਚ ਲਗਾ ਦਿੱਤਾ ਗਿਆ, ਉਸ ਚੀਜ਼ ਦਾ ਕੀ ਜਵਾਬ ਦੇਣਾ ਚਾਹੋਗੇ ਤੁਸੀਂ?
ਮੈਮ, ਅਸੀਂ ਫਾਈਟ ਨਹੀਂ ਕਰ ਸਕਦੇ ਨਾ ਹਰ ਕਸਟਮਰ ਨਾਲ।
ਜੀ।
ਚੀਜ਼ਾਂ ਡਿਫੈਕਟ ਨਿਕਲਦੀਆਂ ਨੇ। ਮੈਂ ਵੀ ਅਗਰ ਕੋਈ ਕੱਪੜਾ ਮੰਗਾਇਆ, ਅਗਰ ਉਹ ਡਿਫੈਕਟ ਨਿਕਲ ਗਿਆ, ਮੈਂ ਦੁਕਾਨਦਾਰ ਨਾਲ ਲੜਨ ਥੋੜ੍ਹਾ ਚੱਲ ਜੂੰਗਾ। ਮੈਂ ਤਾਂ ਉਹਨੂੰ ਜਾਂ ਤਾਂ ਚੇਂਜ ਕਰਾਊਂਗਾ।
ਜੀ ਜੀ ਇਸ ਲਈ ਤੁਸੀਂ ਕਿਹੜੀਆਂ ਫੈਸਿਲਿਟੀਆਂ ਰੱਖੀ ਹੈ? ਕਿਆ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਇਸ ਚੀਜ਼ ਨੂੰ ਕਿ ਅਗਰ ਕੋਈ ਆਨਲਾਈਨ ਪੀਸ 'ਚ ਡਿਫੈਕਟ ਨਿਕਲ ਆਂਦਾ, ਤੁਹਾਡਾ ਕੀ ਪ੍ਰੋਸੈਸ ਰਹਿੰਦਾ ਇਸ ਦੇ ਰਿਗਾਰਡਿੰਗ?
ਸਾਡਾ ਪ੍ਰੋਸੈਸ ਬਹੁਤ ਸਿੰਪਲ ਹੈ ਜੀ। ਕਸਟਮਰ ਵਾਪਸ ਭੇਜਦਾ ਜਾਂ ਤਾਂ ਉਹਦਾ ਰਿਫੰਡ ਲੈ ਲੈਂਦਾ ਜਾਂ ਚੇਂਜ ਕਰਕੇ ਹੋਰ ਸ਼ਾਪਿੰਗ ਕਰ ਲੈਂਦਾ, that's it.
Ki message ਦੇਣਾ ਚਾਹੋਗੇ ਸੁਖਵਿੰਦਰ ਨੂੰ ਜੋ ਤੁਹਾਡੇ ਤੇ ਇਸ ਟਾਈਮ ਚੱਲ ਰਿਹਾ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ਮੈਸੇਜ ਮੈਮ, ਇਹੀ ਮੈਸੇਜ ਹੈ ਜੋ ਡੇ 1 ਤੋਂ ਦੇਣਾ ਚਾਹ ਰਹੇ ਹਾਂ। ਮੈਮ, ਅਗਰ ਤੁਸੀਂ ਨਹੀਂ ਭੇਜ ਪਾ ਰਹੇ, ਮੈਨੂੰ ਇੰਟੀਮੇਟ ਕਰ ਦਿਓ। ਅਗਰ ਬਾਈ ਚਾਂਸ ਜਿੱਦਾਂ ਲੰਘਦੇ ਵੜਦੇ ਸਾਡਾ ਕੋਈ ਗੇੜਾ ਲੱਗਦਾ ਜਾਂ ਕੋਈ ਸਾਡੇ ਰਿਲੇਟਿਵਸ ਰਹਿੰਦੇ ਨੇ, ਅਸੀਂ ਉਹਨਾਂ ਨੂੰ ਰਿਕੁਐਸਟ ਕਰ ਦਾਂਗੇ ਜੀ ਫੜ ਲਓ ਤੁਸੀਂ ਇਹਨਾਂ ਤੋਂ। ਉਹ ਕੋਰੀਅਰ ਵਾਲਿਆਂ ਨੂੰ ਨਹੀਂ ਫੜਾ ਸਕਦੇ, ਅਸੀਂ ਉਹਨਾਂ ਨੂੰ ਰਿਫੰਡ ਕਰ ਦਾਂਗੇ, ਸਾਨੂੰ ਕੋਈ ਹੋਰ ਉਸ ਤੋਂ ਇਲਾਵਾ ਜੇ ਉਹ ਵੀ ਨਹੀਂ ਕਰ ਸਕਦੇ, ਜੇ ਉਹ ਵੀ ਨਹੀਂ ਅਰੇਂਜ ਹੁੰਦਾ, ਅਸੀਂ ਉਹਨਾਂ ਨੂੰ ਰਿਫੰਡ ਕਰ ਦਾਂਗੇ।
ਤੇ ਹੁਣ ਜੋ ਕੇਸ ਚੱਲ ਰਿਹਾ ਉਸ ਦੇ ਵਿੱਚ ਤੁਹਾਡੇ ਤੇ?
ਸੂਟ ਵੀ ਰੱਖ ਲੈਣ, ਉਹ ਰਿਫੰਡ ਵੀ ਲੈ ਲੈਣ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ।
ਜੀ
ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਇੱਕ ਛੋਟੀ ਜਿਹੀ, ਬਹੁਤ ਛੋਟੀ ਜਿਹੀ ਚੀਜ਼ ਹੈ, ਉਹਦੇ ਕਰਕੇ ਪ੍ਰੋਬਲਮ ਹੋਵੇ, ਉਹ ਵੀ ਵਿਚਾਰੇ ਹਰਾਸ ਹੋਣ, ਅਸੀਂ ਵੀ ਹਰਾਸ ਹੋਈਏ, ਮਤਲਬ ਇੱਕ ਬਹੁਤ ਛੋਟੀ ਜਿਹੀ ਗੱਲ ਦੇ ਲਈ।
ਜੀ। ਸੋ ਬਿਲਕੁਲ ਤੁਸੀਂ ਜਿਸ ਤਰ੍ਹਾਂ ਦੇਖਿਆ ਕਿ ਇੱਕ ਮਾਮਲਾ ਸੀਗਾ ਆਨਲਾਈਨ ਡਿਲੀਵਰ ਦਾ, ਜਿਹੜਾ ਕੰਮ ਹੈ ਅੱਜਕੱਲ ਟ੍ਰੈਂਡਿੰਗ ਦੇ ਵਿੱਚ ਹੈ, ਸੋ ਬਿਜ਼ਨਸ ਆਨਲਾਈਨ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਸੋ Ludhiana ਦੇ ਵਿੱਚ ਘੁਮਾਰ ਮੰਡੀ ਜੋ ਮੇਨ ਚੌਂਕ ਮੰਨਿਆ ਜਾਂਦਾ ਹੈ, ਤਾਂ ਇੱਥੇ Punjab Silk Store ਜੋ ਕਿ ਆਨਲਾਈਨ ਡਿਲੀਵਰ ਕਰਦੇ ਸੂਟ, ਤਾਂ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਕਿ ਮੋਹਾਲੀ ਦੇ ਵਿੱਚ ਇੱਕ ਕਸਟਮਰ ਸੁਖਵਿੰਦਰ ਜਿਨ੍ਹਾਂ ਵੱਲੋਂ ਸੂਟ ਆਰਡਰ ਕੀਤਾ ਗਿਆ ਇਸ ਦੁਕਾਨ ਦੇ ਉੱਪਰ, ਤਾਂ ਸੂਟ ਦੇ ਵਿੱਚ ਡਿਫੈਕਟ ਨਿਕਲਿਆ, ਤਾਂ ਉਸ ਤੋਂ ਬਾਅਦ ਉਸ ਮੈਮ ਵੱਲੋਂ ਜਿਹੜਾ ਕੀ ਹੈ ਕੰਜ਼ਿਊਮਰ ਕੋਰਟ ਦੇ ਉੱਪਰ ਕੇਸ ਜਿਹੜਾ ਕੀ ਹੈ ਉਸ ਦੇ ਉੱਪਰ ਇਹਨਾਂ ਦੇ Punjab Silk Store ਦੇ ਉੱਪਰ ਲਗਾ ਦਿੱਤਾ ਸੀਗਾ। ਤੇ ਇਹ ਅੱਗੇ ਗੱਲਬਾਤ ਕਰ ਲੈਂਦੇ ਹਾਂ ਸੁਖਵਿੰਦਰ ਮੈਮ ਨਾਲ ਕਿ ਉਹਨਾਂ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਬਾਰੇ।
ਸੁਖਵਿੰਦਰ ਕੌਰ ਜੀ, ਤੁਸੀਂ ਇਹ ਜਿਹੜਾ ਕੰਜ਼ਿਊਮਰ ਕਮਿਸ਼ਨ ਮੋਹਾਲੀ 'ਚ ਕੇਸ ਪਾਇਆ ਸੀ, ਉਹਦੀ ਵਜ੍ਹਾ ਕੀ ਸੀ?
ਮੈਂ ਸੁਖਵਿੰਦਰ ਕੌਰ ਜੀ, ਮੋਹਾਲੀ ਤੋਂ। ਮੈਂ ਠੀਕ ਹੈ, Punjab silk store, Krishna Nagar, Ghumar Mandi, Ludhiana ਤੋਂ ਇਹ ਸੂਟ ਖਰੀਦਿਆ ਸੀਗਾ। ਆਹ ਸੂਟ ਹੈ।
ਜੀ।
ਇਹ ਸੂਟ ਦੀ ਚੁੰਨੀ ਬਿਲਕੁਲ ਠੀਕ ਹੈ ਜੀ, ਚੁੰਨੀ 'ਚ ਕੋਈ ਉਹ ਫਰਕ ਨਹੀਂ, ਉਹ ਨਹੀਂ ਹੈਗਾ। ਆਹ ਸੂਟ ਲਿਆ ਸੀਗਾ ਮੈਂ। ਆਹ ਸੂਟ ਲੈਣ ਤੋਂ ਬਾਅਦ ਜਿਹੜਾ ਜੀ ਸੂਟ ਸਾਰੇ ਪਾਸੋਂ ਠੀਕ ਹੈ, ਗਲੇ ਦੇ ਇਸ ਜਗ੍ਹਾ 'ਤੇ ਰੰਗ ਉਤਰਿਆ ਹੋਇਆ।
ਦਿਖਾ ਸਕਦੇ ਹੋ?
ਹਾਂਜੀ। ਆਹ ਸੂਟ ਹੈ, ਆਹ ਨੈਕ ਬਣਿਆ ਹੋਇਆ ਜੀ। ਆਹ ਦੇਖੋ, ਸਾਰਾ ਰੰਗ ਇੰਨੀ ਕੁ ਜਗ੍ਹਾ ਤੋਂ ਫੈਟ ਹੈ, ਉਤਰਿਆ ਹੋਇਆ ਜੀ ਜਿਵੇਂ।
ਅੱਛਾ, ਇਹ ਜਿਹੜਾ ਫਿੱਕਾ ਜਿਹਾ ਦਿਖ ਰਿਹਾ ਆਪਾਂ ਨੂੰ।
ਹਾਂਜੀ, ਠੀਕ ਹੈ, ਇਹ ਉਤਰਿਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਇਹ 3995 ਰੁਪਏ ਦਾ ਸੂਟ ਸੀਗਾ।
ਜੀ।
ਇਹਨਾਂ ਨੇ ਸੇਲ ਲਾਈ ਸੀ ਕਿ ਸੇਲ 'ਚ ਸੂਟ ਲਿੱਤਾ ਸ਼ੁੱਕਰਵਾਰ ਨੂੰ।
ਜੀ।
ਸੂਟ ਲੈਣ ਤੋਂ ਬਾਅਦ ਇਹਨਾਂ ਨੇ ਮੈਨੂੰ, ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਤੁਹਾਡਾ ਸੂਟ ਜਿਹੜਾ ਇੱਥੋਂ ਇੰਨਾ ਕੁ ਰੰਗ ਉਤਰਿਆ, ਫੋਟੋ ਪਾਈ ਹੈ। ਇਹ ਕਹਿੰਦੇ ਇਹਨੂੰ ਧੋ ਦਿਓ। ਮੈਂ ਇਹਨਾਂ ਨੂੰ ਇਹ ਚੀਜ਼ ਕਹਿ ਰਹੀ ਕਿ ਧੋਣ ਤੋਂ ਬਾਅਦ ਰੰਗ ਹੋਰ ਉਤਰੇਗਾ, ਚੜ੍ਹੇਗਾ ਤਾਂ ਹੈ ਨਹੀਂ। ਵੀ ਇਹ ਕਹਿੰਦੇ ਗੰਦਾ ਹੈ। ਮੈਂ ਕਿਹਾ ਜੀ ਗੰਦਾ ਨਹੀਂ, ਰੰਗ ਉਤਰਿਆ ਹੋਇਆ ਹੈ। ਚਲੋ ਜੀ, ਇਹਨਾਂ ਨੇ ਮੈਨੂੰ ਮਨਾ ਕਰਤਾ ਕਿ ਅਸੀਂ ਕੁਛ ਨਹੀਂ ਕਰ ਸਕਦੇ, ਇਹਨੂੰ ਬਦਲ ਨਹੀਂ ਸਕਦੇ। ਜੋ ਵੀ ਮਨਾ ਕਰਨ ਤੋਂ ਬਾਅਦ ਇਹਨਾਂ ਨੇ
ਜਾਂ ਕੁਛ ਇੱਦਾਂ ਕਿਹਾ ਸੀ ਬਈ ਤੁਸੀਂ ਲੁਧਿਆਣੇ ਆ ਕੇ ਆਪ ਬਦਲ ਲਓ, ਅਸੀਂ ਘਰੋਂ ਤੁਹਾਡੇ ਪਿਕਅਪ ਨਹੀਂ ਕਰਾਵਾਂਗੇ।
ਨਾ, ਕੋਈ ਮੈਂ ਹਜੇ ਦੱਸਦੀ ਹਾਂ। ਇਹਨਾਂ ਨੇ ਮੈਨੂੰ ਮਨਾ ਕਰਤਾ। ਮਨਾ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਇੱਕ ਲਿਖ ਕੇ ਪਾਇਆ ਮੈਸੇਜ, ਮੈਂ ਫੋਟੋਆਂ ਪਾਈਆਂ, ਸਭ ਕੁਝ ਕੀਤਾ। ਇਹ ਇਹਨਾਂ ਦੀ ਜਿਹੜੀ ਵਾਈਫ ਹੈ ਗਗਨ, ਉਹ ਕਹਿੰਦੀ ਤੁਸੀਂ ਆਪਣੇ ਆਪਣੇ ਖਰਚੇ ਦੁਬਾਰਾ ਭੇਜੋ। ਮੈਂ ਕਿਹਾ ਤੁਹਾਡੇ ਕੋਲ ਪਿਕਅਪ ਦੀ ਇਹ ਸਰਵਿਸ ਹੈਗੀ, ਤੁਸੀਂ ਉਸ ਹਿਸਾਬ ਉਹਦੇ ਨਾਲ ਇਹਨਾਂ ਨੂੰ ਮੰਗਵਾ ਸਕਦੇ ਹੋ ਦੁਬਾਰਾ।
ਅੱਛਾ, ਤੁਸੀਂ ਮੋਹਾਲੀ ਰਹਿੰਦੇ ਹੋ, ਸੂਟ ਲੁਧਿਆਣੇ ਸੀਗਾ, ਇਹ ਕਿੱਦਾਂ ਮਤਲਬ ਲਿਆ ਤੁਸੀਂ?
ਔਨਲਾਈਨ ਮੰਗਵਾਇਆ ਸੀ ਜੀ।
ਅੱਛਾ, ਇਹ ਆਨਲਾਈਨ ਦਿਖਾਇਆ ਸੀ ਤੁਹਾਨੂੰ, ਇਹੀ ਸੂਟ ਦਿਖਾਇਆ ਸੀ?
ਇਹ ਸੂਟ ਇਹ ਦਿਖਾਇਆ ਸੀ ਜਿਹੜੀ Punjab Silk Store ਤੋਂ ਇੱਕ ਨਾਮ ਹੈ ਫੇਸਬੁੱਕ 'ਤੇ, ਇਹ ਵੀਡੀਓ ਬਣਾਉਂਦੇ ਨੇ, ਉਹ 'ਚ ਜਿਸ ਤਰ੍ਹਾਂ ਔਨਲਾਈਨ ਸੂਟ ਵੇਚਦੇ ਆ, ਉਹ ਕੰਮ ਇਹਨਾਂ ਦਾ।
ਹੂੰ ਹੂੰ ਕੌਣ ਨੇ ਮਾਲਕ ਇਹਦੇ?
ਇਹਨਾਂ ਦੇ ਜਿਹੜਾ ਮਾਲਕ ਉਹ ਗਗਨ ਅਤੇ ਇੱਕ ਉਹਨਾਂ ਦੀ ਵਾਈਫ ਹੈ, ਇੱਕ ਉਹਦੀ ਕਦੀ ਉਹਨਾਂ ਦੀ ਮੰਮੀ ਬੈਠਦੇ ਆ।
ਹੂੰ। ਅੱਛਾ, ਤੇ ਆਪਣਾ ਸਿਮਰਨ ਕੇ ਸਿਮਰ ਵੀ ਕੋਈ ਹੈ ਨੇ ਇੱਥੇ?
ਹਾਂਜੀ। ਹਾਂਜੀ, ਉਹ ਵੀ ਉਹ ਇੱਕ ਸਿਮਰ ਜਿਹੜਾ ਹੈਗਾ ਉਹਨਾਂ ਦਾ ਬੇਟਾ, ਜਿਹੜਾ ਮਤਲਬ ਦੁਕਾਨ ਚਲਾ ਰਿਹਾ।
ਅੱਛਾ ਜੀ।
ਤਾਏ ਚਾਚੇ ਵਿੱਚ ਹੀ ਕੰਮ ਕਰਦੇ ਨੇ ਸਾਰੇ।
ਕਦੋਂ ਲਿਆ ਸੀ ਸੂਟ ਤੁਸੀਂ?
ਇਹ ਮੈਂ 26 ਜਨਵਰੀ ਨੂੰ ਲਿਆ ਸੀਗਾ, ਮਤਲਬ 26 25 ਜਨਵਰੀ ਨੂੰ ਮੇਰੇ ਕੋਲ ਪਹੁੰਚਿਆ ਸੀਗਾ।
ਕਿਹੜੇ ਸਾਲ 'ਚ? 2024 ਚੱਲ ਰਿਹਾ ਹੈ।
23 ਚ ਲਿਆ ਸੀਗਾ।
26 ਜਨਵਰੀ 2023 ਨੂੰ ਲਿਆ ਸੀ ਤੇ ਹੁਣ ਜੁਲਾਈ 2024 ਆ ਗਿਆ।
ਹਾਂਜੀ, ਇੱਕ ਸਾਲ ਹੋ ਗਿਆ ਜੀ। ਹਾਂਜੀ।
ਤੁਸੀਂ ਇਹਨਾਂ ਨੂੰ ਕਿਹਾ ਸੂਟ ਬਦਲ ਲਓ, ਇਹ ਕਹਿੰਦੇ ਲੁਧਿਆਣੇ ਆ ਕੇ ਬਦਲੋ।
ਹਾਂਜੀ, ਬਿਲਕੁਲ।
ਫਿਰ ਤੁਸੀਂ ਕੀ ਕੀਤਾ ਅੱਗੇ ਜਾ ਕੇ?
ਮੈਂ ਜੀ ਡਿਸਟ੍ਰਿਕਟ ਕੰਜ਼ਿਊਮਰ ਕੋਰਟ ਮੋਹਾਲੀ ਤੋਂ ਕੇਸ ਪਾਇਆ।
ਨਹੀਂ, ਨਾਲ ਦੇ ਨਾਲ ਪਾਤੇ ਜਦੋਂ ਮਨਾ ਕੀਤਾ, ਕੁਝ ਇੰਤਜ਼ਾਰ ਕੀਤਾ?
ਨਹੀਂ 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 ਨਹੀਂ, ਮੈਂ 3-4 ਮਹੀਨੇ ਵੇਟ ਕੀਤੀ ਇਹਨਾਂ ਦੀ।
ਹੂੰ
3-4 ਮਹੀਨੇ ਵੇਟ ਕਰਨ ਤੋਂ ਬਾਅਦ ਮੈਨੂੰ 30 ਅਪ੍ਰੈਲ ਨੂੰ ਮੇਰਾ ਜਿਹੜਾ ਕੇਸ ਹੈ ਉਹਦੀ ਪਹਿਲੀ ਸੁਣਵਾਈ 30/4/23 ਨੂੰ ਕੇਸ ਦੀ ਪਹਿਲੀ ਸੁਣਵਾਈ ਹੋਈ ਸੀਗੀ ਜੀ, ਜਿਹੜਾ ਕਿ 24/4/24 ਨੂੰ ਖਤਮ ਹੋਇਆ।
ਹੂੰ ਹੂੰ ਇਹ ਫੈਸਲਾ ਕੀ ਆਇਆ ਕੰਜ਼ਿਊਮਰ ਕਮਿਸ਼ਨ ਮੁਹਾਲੀ ਦਾ?
ਉਹਨਾਂ ਦਾ ਇਹ ਫੈਸਲਾ ਹੈ ਕਿ ਇਹ ਮਹੀਨੇ ਦੇ ਅੰਦਰ ਅੰਦਰ ਜੇ ਬਦਲ ਦਿੰਦੇ ਆ ਤਾਂ ਠੀਕ ਹੈ, ਨਹੀਂ ਤਾਂ ਇਹਨਾਂ ਨੂੰ 5000 ਰੁਪਏ ਜੁਰਮਾਨਾ ਅਤੇ 1595 ਰੁਪਏ ਦਾ 9% ਉਹ ਜੁਰਮਾਨਾ ਲੱਗੇਗਾ।
ਕੀ ਕਹੋਗੇ ਕੰਜ਼ਿਊਮਰ ਕਮਿਸ਼ਨ ਨੇ ਜੋ ਫੈਸਲਾ ਸੁਣਾਇਆ ਹੈ?
ਠੀਕ ਹੈ ਜੀ, ਬਿਲਕੁਲ ਠੀਕ ਹੈ। ਇਹ ਮੈਨੂੰ ਕਹਿ ਰਹੇ ਸੀ ਕਿ ਸਾਡੇ ਕੋਲੋਂ ਸ਼ੋਪਿੰਗ ਨਾ ਕਰਨਾ ਬੰਦ ਕਰ ਦਿਓ। ਜੇ ਤੁਹਾਡੀ ਗਲਤੀ ਨਿਕਲ ਰਹੀ ਹੈ ਤਾਂ ਤੁਸੀਂ ਕੁਛ ਨਾ ਕਰੋ, ਚੀਜ਼ ਚੇਂਜ ਕਰਕੇ ਦੇ ਦਿਓ। ਹੋਰ ਕੋਈ ਮੰਗ ਨਹੀਂ ਸੀ ਕਿਸੇ ਵੀ ਤਰ੍ਹਾਂ ਦੀ।
ਇਹ ਆਨਲਾਈਨ ਬੜਾ ਮਸ਼ਹੂਰ ਹੈ Punjab Silk Store Ludhiana Ghumar Mandi ਵਾਲਾ।
ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰੋਗੇ, ਜਿਹੜੇ ਸੂਟ ਦਿਖਾਉਂਦੇ ਆ ਉਹੀ ਚੀਜ਼ ਭੇਜਦੇ ਆ, ਕੁਝ ਹੋਰ ਭੇਜ ਦਿੰਦੇ ਆ ਖਰਾਬ ਮਾਲ?
ਚੀਜ਼ ਦਿਖਾ
ਲੋਕਾਂ ਨੂੰ ਲੈਣਾ ਚਾਹੀਦਾ ਕਿ ਨਹੀਂ?
ਨਹੀਂ, ਚੀਜ਼ ਅੱਗੇ ਵੀ ਮੈਂ ਲਈ, ਕੁਛ ਵਧੀਆ ਵੀ ਨਿਕਲੀ। ਮੈਂ ਐਵੇਂ ਨਹੀਂ ਕਹਿੰਦੀ ਕਿ ਹਰੇਕ ਚੀਜ਼ ਖਰਾਬ ਨਿਕਲੀ ਹੈ। ਇੱਕ ਵਾਰ ਇਹਨਾਂ ਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ ਸੀਗਾ, ਮੈਂ ਕਿ ਕਹਿ ਲਓ ਇਹਨਾਂ ਨੂੰ ਕੁਝ ਵੀ, ਉਦੋਂ ਵੀ ਇਹਨਾਂ ਨੇ ਸਲਵਾਰ ਨਹੀਂ ਭੇਜੀ ਸੀ। ਸਲਵਾਰ ਮੇਰੇ ਤੋਂ ਪੈਸੇ ਲੈ ਕੇ ਇਹਨਾਂ ਨੇ ਸਲਵਾਰ ਨਹੀਂ ਭੇਜੀ ਸੀ। ਇਹਨਾਂ ਦੇ ਰਿਕਾਰਡ 'ਚ ਹੋਏਗਾ, ਦੁਬਾਰਾ ਇਹਨਾਂ ਨੇ ਉਹ ਆਪਣੇ ਖਰਚੇ 'ਤੇ ਇਕੱਲੀ ਸਲਵਾਰ ਭੇਜੀ ਸੀਗੀ, 2.5 ਮੀਟਰ ਦਾ ਕੱਪੜਾ। ਜੇ ਉਹ ਕੰਮ ਕਰ ਸਕਦੇ ਤਾਂ ਇਹਦਾ ਪੂਰਾ 5-6 ਮੀਟਰ ਦਾ ਸੂਟ ਹੈ, ਦੁਪੱਟਾ ਨਾਲ ਹੈ, ਸਭ ਕੁਛ ਹੈ, ਇਹ ਵੀ ਤਾਂ ਚੇਂਜ ਕਰ ਸਕਦੇ ਸੀਗੇ ਨਾ, ਜੇ ਪਿਕਅਪ ਦੀ ਸਰਵਿਸ ਹੈ।
ਅੱਛਾ। ਘਰੇ ਦੇਣ ਦੇ ਪੈਸੇ ਅਲੱਗ ਲੈਂਦੇ ਆ?
ਹਾਂਜੀ, ਜੇ COD 'ਤੇ ਮੰਗਵਾਓਗੇ ਤਾਂ ਤੁਹਾਡੇ 80 ਰੁਪਏ ਲੱਗਣਗੇ। ਜੇ ਤੁਸੀਂ ਪ੍ਰੀਪੇਡ ਕਰ ਦਿੰਦੇ ਜਾਂ ਔਨਲਾਈਨ ਪੇਮੈਂਟ ਕਰ ਦਿੰਦੇ ਹੋ ਤਾਂ ਤੁਹਾਡੇ 40 ਰੁਪਏ ਲੱਗਦੇ ਨੇ।
COD ਦਾ ਮਤਲਬ ਕੀ ਹੋਇਆ?
Cash on delivery.
ਅੱਛਾ।
ਵੀ ਤੁਸੀਂ ਜਿਹੜੀ 1595 ਰੁਪਏ ਦੀ
ਤੇ ਤੁਹਾਡੇ ਕੋਲ ਆਰਡਰ ਦੀ ਕਾਪੀ ਆ ਚੁੱਕੀ ਹੈ ਕੰਜ਼ਿਊਮਰ ਕਮਿਸ਼ਨ ਦੀ?
ਹਾਂਜੀ।